ਸਾਧ ਸੰਗਤ ਜੀ, ਗੋਇੰਦਵਾਲ ਸਿੱਖੀ ਦਾ ਧੁਰਾ ਸ੍ਰੀ ਗੋਇੰਦਵਾਲ ਸਾਹਿਬ ਪੁੱਜੇ ਹੁਣ। ਆਓ ਆਪ ਜੀ ਨੂੰ ਦਰਸ਼ਨ ਦਾਰੇ ਕਰਾਈਏ ਗੋਇੰਦਵਾਲ ਸਾਹਿਬ ਦੇ। ਦਾਸ ਦੇ ਬਚਨ ਕੀਤਾ ਸੀ, ਜਿੱਥੇ ਜਿੱਥੇ ਜਾਵਾਂਗੇ ਸੰਗਤਾਂ ਨੂੰ ਦਰਸ਼ਨ ਦਾਰੇ ਕਰਾਉਂਦੇ ਜਾਵਾਂਗੇ।
ਚਲੀਏ।
ਲੰਗਰ ਛਕਣਾ ਜੇ ਬੋਲੀ ਸਾਹਿਬ ਹੋਏ।
ਹੋਰ ਸਾਡੇ ਮੁੰਡੇ ਨੇ ਵੀ ਨੀ ਕਰਾ ਲਿਆ, ਉਹ ਮੈਨੂੰ ਕਰਾ ਲਿਆ, ਮੈਂ ਉਹਨੂੰ ਕਰਾ ਲਿਆ।
ਠੀਕ ਹੈ। ਕਿੱਥੇ ਗੜਗਾ ਸਿੰਘ?
ਉਹ ਬੈਠਾ ਸੀ, ਮੈਂ ਕਿਹਾ ਨੂੰ ਵੇਖ ਕਿੱਥੇ ਇੱਥੇ ਸੀ। ਕਿਹੜੇ ਪਾਸੇ ਜਾਣਾ?
ਲੰਗਰ ਇੱਧਰ, ਉਹ ਥੱਲੇ ਉਤਰ ਜਾਓ, ਉਧਰ ਥੱਲੇ ਥੱਲੇ। ਹੈਂ, ਜਾਨੇ ਜਾਨੇ
ਇੱਥੇ ਸੀ ਯਾਰ।
ਤਾਂ ਲੱਭ ਜੂਗਾ। ਓਏ ਦਰਬਾਰ ਚਲੇ ਜਾਣਾ। ਖਾਲਸਾ ਬਾਈ ਬਾਉਲੀ ਸਾਹਿਬ ਜੀ ਪਾਤਸ਼ਾਹੀ ਤੀਸਰੀ ਬਾਉਲੀ ਸਾਹਿਬ ਇਸ਼ਨਾਨ ਕਰਦੇ ਪਏ ਹਾਂ। ਪੱਲੇ ਧੰਨ ਗੁਰੂ ਅਮਰਦਾਸ।
ਧੰਨ ਗੁਰੂ ਅਮਰਦਾਸ ਮਹਾਰਾਜ, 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 ਧੰਨ ਗੁਰੂ ਅਮਰਦਾਸ। ਚੌ ਪੂਰਾ ਹੋ ਗਿਆ ਭਾਈ। ਉਪਮਾ ਤੋਹੇ ਬਣ ਆਵੈ, ਤੇਰੀ ਉਪਮਾ ਤੋਹੇ ਬਣ ਆਵੈ, ਉਪਮਾ ਤੋਹੇ ਬਣ ਆਵੈ, ਤੇਰੀ ਉਪਮਾ ਤੋਹੇ ਬਣ ਆਵੈ। ਭੱਲੇ ਅਮਰਦਾਸ ਗੁਣ ਤੇਰੇ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ, ਤੇਰੀ ਉਪਮਾ ਤੋਹੇ ਬਣ ਆਵੈ। ਕੰਨ ਹਰ ਬੂੰਦ ਬਸੋ ਰਮਾਵਲ, ਕੰਨ ਹਰ ਬੂੰਦ ਬਸੋ ਰਮਾਵਲ, ਕੁਸਮ ਬਸੰਤ ਗਨੰਤ ਨ ਆਵੈ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨਹਿ ਜੋ ਗਾਵੈ। ਉਪਮਾ ਤੋਹੇ ਬਣ ਆਵੈ, ਤੇਰੀ ਉਪਮਾ ਤੋਹੇ ਬਣ ਆਵੈ। ਵਾਹਿਗੁਰੂ ਜੀ। ਸਾਹ ਚੜ ਗਿਆ। ਦਲਜੀਤ ਥੱਲੇ ਹੀ ਗਏ। ਅੱਛਾ, ਉਹ ਪਹਿਲਾਂ ਕਰ ਗਏ ਨੇ। ਉਹ ਕੀਰਤ ਤੋਂ ਨਿਕਲੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਥੜਾ ਜੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਬਣਾਇਆ ਸੀ, ਗੁਰੂ ਅਮਰਦਾਸ ਮਹਾਰਾਜ ਬਣਵਾਉਂਦੇ ਸਨ, ਫਿਰ ਢਵਾ ਦਿੰਦੇ ਸਨ। ਰੱਬ ਜੀ ਕੋਲ, ਬਾਬਾ ਜੇਠਾ ਜੀ ਕੋਲ।
ਪ੍ਰਤੱਖ
ਗੁਰੂ ਨਿਸਤਾਰੇ, ਪ੍ਰਤੱਖ ਗੁਰੂ ਨਿਸਤਾਰੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਤੂੰ ਸਾਹਿਬ ਗੁਣ ਨਿਧਾਨਾ, ਤੂੰ ਸਾਹਿਬ ਗੁਣ ਨਿਧਾਨਾ, ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਊਚ ਭਗਵਾਨ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਰਾਖੀ ਰਾਖੀ ਬੇਨਤੀ। ਸਾਹਿਬ ਨਿਮਾਣਿਓ ਕੇ ਮਾਨ ਗੁਰੂ, ਨਿਤਾਣਿਓ ਕੇ ਤਾਨ, ਨਿਓਟਿਓ ਕੀ ਓਟ ਗੁਰੂ, ਨਿਆਸਰਿਓ ਕਾ ਆਸਰਾ। ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ।